ਸੋ ਖਨੌਰੀ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜੀ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਜਿਹੜੇ ਹੈਂਡੀਕੈਪ ਬਜ਼ੁਰਗ ਕਿਸਾਨ ਨੇ ਉਹ ਸਾਈਕਲ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਜਿਹੜਾ ਇਹ ਮੋਰਚਾ ਜਿੱਤ ਵੱਲ ਨੂੰ ਵੱਧ ਰਿਹਾ, ਉੱਥੇ ਹੀ ਜਿਹੜੇ ਬਜ਼ੁਰਗ ਨੇ ਉਹ ਵੀ ਇੱਥੇ ਵੱਧ ਚੜ੍ਹ ਕੇ ਜਿਹੜੇ ਹੈਗੇ ਨੇ ਸ਼ਾਮਿਲ ਹੋ ਰਹੇ ਨੇ ਇਸ ਮੋਰਚੇ ਵਿੱਚ। ਬਾਪੂ ਜੀ, ਕਿੱਥੋਂ ਆਏ ਹੋ ਤੁਸੀਂ?
ਪਿੰਡ ਲੋਪੋਂ ਆ ਜੀ ਸਾਡਾ। ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਲੋਪੋਂ ਜੀ ਆਪਣਾ।
ਬਾਪੂ ਜੀ, ਤੁਹਾਡੀ ਇਹ ਸਰੀਰਕ ਤੌਰ ਤੇ ਜਿਹੜੀ ਬਣਤਰ ਹੈ, ਇਹ ਕੋਈ ਸੜਕ ਹਾਦਸਾ ਹੋ ਗਿਆ ਸੀ ਜਾਂ ਬਚਪਨ ਤੋਂ ਹੀ ਇੱਦਾਂ ਹੈ?
ਇਹ ਬਚਪਨ ਤੋਂ ਹੀ ਹੈ, ਪਹਿਲਾਂ ਤੋਂ ਹੀ ਹੈ।
ਠੀਕ ਹੈ, ਕੀ ਗੱਲਬਾਤ ਹੋ ਗਈ ਸੀ?
ਜਾਮ ਨੂੰ ਹੈ ਜੀ ਇਹ ਪਹਿਲਾਂ ਤੋਂ ਹੀ।
ਅੱਛਾ ਅੱਛਾ, ਅੱਜ ਆਏ ਹੋ ਮੋਰਚੇ ਤੋਂ?
ਹਾਂਜੀ ਹਾਂਜੀ। ਪਹਿਲਾਂ ਵੀ ਜਾਂਦੇ ਰਹੇ, ਟਿੱਕਰੀ ਵੀ ਜਾਂਦੇ ਰਹੇ ਹਾਂ ਉੱਥੇ ਵੀ।
ਠੀਕ ਹੈ, ਕਿਹੜੇ ਪਿੰਡੋਂ ਆਏ ਹੋ ਜੀ?
ਲੋਪੋਂ ਪਿੰਡ ਹੈ ਸਾਡਾ, ਸਮਰਾਲੇ ਦੇ ਕੋਲ ਜੀ, ਦੋਰਾਹੇ ਦੇ ਕੋਲ।
ਠੀਕ ਹੈ, ਸਾਈਕਲ ਚਲਾਉਂਦੇ ਹੋ ਤੁਸੀਂ, ਵਧੀਆ ਗੇੜੇ ਲਾਉਂਦੇ ਹੋ, ਕੋਈ ਦਿੱਕਤ ਤਾਂ ਨਹੀਂ ਆਉਂਦੀ ਸਾਈਕਲ ਚਲਾਉਣ ਲੱਗੇ?
ਦਿੱਕਤ ਤਾਂ ਕੋਈ ਨਹੀਂ ਹੈ ਜੀ।
ਠੀਕ ਹੈ,
ਡੱਲੇਵਾਲ ਸਾਹਿਬ ਨੂੰ ਦੇਖ ਕੇ ਸਾਡੀ ਕਾਹਦੀ ਦਿੱਕਤ ਹੈ ਜੀ, ਉਹ ਵਿਚਾਰੇ ਮਰਨ ਵਰਤ ਤੇ ਪਏ ਨੇ ਪੂਰਾ ਜੀ।
ਜੋਸ਼ ਆਉਂਦਾ ਉਹਨਾਂ ਨੂੰ ਦੇਖ ਕੇ, ਉਹਨਾਂ ਦੇ ਜਜ਼ਬੇ ਨੂੰ?
ਤਾਂ ਹੀ ਤਾਂ ਆਏ ਆ ਜੀ, ਉਹਦੇ ਕਰਕੇ ਆਏ ਆ ਜੀ, ਜੋਸ਼ ਕਰਕੇ ਹੀ, ਵੀ ਉਹ ਵਿਚਾਰਾ ਪਿਆ, ਅਸੀਂ ਵੀ ਜਾ ਸਕਦੇ ਹਾਂ ਫਿਰ।
ਠੀਕ ਹੈ, ਕਿਸ ਤਰ੍ਹਾਂ ਦੇਖਦੇ ਹੋ ਹੁਣ ਕੇਂਦਰ ਦੀ ਮੀਟਿੰਗ ਦਾ ਸੱਦਾ ਆ ਗਿਆ, ਲੱਗਦਾ ਹੈ ਮੋਰਚਾ ਜਿਹੜਾ ਜਿੱਤ ਵੱਲ ਨੂੰ ਵੱਧ ਰਿਹਾ?
ਹਾਂਜੀ, ਦੇਖੋ ਜੀ, ਕਹਿੰਦੇ ਤਾਂ ਹੈਗੇ ਨਹੀਂ, ਹੁਣ 14 ਤਰੀਕ ਨੂੰ ਸਹਿਮਤੀ ਤਾਂ ਹੋਈ ਹੈ ਜੀ। ਦੇਖੋ ਜੀ ਸਰਕਾਰ ਕੀ ਕਰਦੀ ਹੈ ਜੀ। ਚਾਹੀਦਾ ਗੌਰਮੈਂਟ ਨੂੰ ਵੀ ਉਹ ਵਿਚਾਰਾ ਜਿਉਂਦਾ ਰਹਿਣਾ ਚਾਹੀਦਾ ਜੀ ਇੱਥੇ ਆਪਣਾ ਜਥੇਦਾਰ ਜੀ।
ਠੀਕ ਹੈ, ਤੁਸੀਂ ਆਏ ਹੋ, ਇਸ ਸਥਿਤੀ ਦੇ ਵਿੱਚ ਆਏ ਹੋ, ਤੁਸੀਂ ਹੋਰਾਂ ਨੂੰ ਵੀ ਅਪੀਲ ਕਰਦੇ ਹੋ ਵੀ ਹੋਰ ਆਪਦਾ ਰਜਾਈਆਂ ਦਾ ਨਿੱਘ ਛੱਡ ਕੇ ਆਓ, ਨੌਜਵਾਨ ਪੀੜ੍ਹੀ ਆਵੇ ਇੱਥੇ?
ਹਾਂਜੀ, ਮੈਂ ਤਾਂ ਹੀ ਅੱਗੇ ਵੀ ਮੈਂ ਟਿੱਕਰੀ ਬਾਰਡਰ ਤੇ ਪਹੁੰਚਿਆ। ਜਦੋਂ ਮੇਰੇ ਵਰਗਾ ਬੰਦਾ ਜਾ ਸਕਦਾ ਜੀ, ਤੁਸੀਂ ਕਿਉਂ ਨਹੀਂ ਆ ਸਕਦੇ?
ਹਾਂਜੀ,
ਤੁਸੀਂ ਹਰ ਇੱਕ ਘਰ ਦਾ ਇੱਕ ਇੱਕ ਮੈਂਬਰ ਤਾਂ ਆਓ ਯਾਰ ਜ਼ਰੂਰ, ਆਪਣੀਆਂ ਹੀ ਮੰਗਾਂ ਨੇ ਜੀ ਇਹ।
ਠੀਕ ਹੈ।
ਠੀਕ ਨਹੀਂ ਗੱਲ, ਆਪਾਂ ਨੂੰ ਆਉਣਾ ਚਾਹੀਦਾ ਜ਼ਰੂਰ।
ਤੇ ਬਾਪੂ ਜੀ, ਰੋਜ਼ਾਨਾ ਕਿੰਨੇ ਕਿਲੋਮੀਟਰ ਸਾਈਕਲ ਚਲਾ ਲੈਂਦੇ ਹੋ ਤੁਸੀਂ?
ਮੈਂ ਜੀ ਪਹਿਲਾਂ ਤਾਂ ਜ਼ਿਆਦਾ ਚਲਾ ਲੈਂਦਾ ਸੀ, ਹੁਣ ਮੈਂ ਘੱਟ ਹੀ ਚਲਾਉਂਦਾ। ਹੁਣ ਮੈਂ ਉਰੇ ਹੁਣ ਮਜਬੂਰੀ ਸੀਗੀ ਆਪਣੀ, ਫਿਰ ਮੈਂ ਸਾਈਕਲ 'ਤੇ ਸਟੇਜ 'ਤੇ ਪਹਿਲਾਂ ਵੀ ਗਿਆ ਸੀਗਾ, ਹੁਣ ਉਰੇ ਹੋਰ ਜਾਣਾ ਨਹੀਂ ਜੀ ਮੋਟਰਸਾਈਕਲ, ਫਿਰ ਮੈਂ ਕਿਹਾ ਚੱਲ ਸਾਈਕਲ 'ਤੇ ਹੀ ਚੱਲਦੇ ਹਾਂ ਫਿਰ।
ਅੱਛਾ ਜੀ, ਜੀ ਇਕੱਲੇ ਆਏ ਹੋ ਅੱਜ?
ਨਹੀਂ, ਆਪਣੇ ਭਾਈ ਨੇ ਜੀ ਨਾਲ ਆਏ, ਆਪਣੇ ਵੀਰੇ ਦੋਸਤ ਨੇ।
ਅੱਛਾ, ਪਿੰਡ ਵਾਸੀ ਵੀ ਨੇ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਸੋ ਨਾਲ ਇਹਨਾਂ ਦੇ ਮਿੱਤਰ ਵੀ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਬਜ਼ੁਰਗਾਂ ਦੇ ਇਸ ਜਜ਼ਬੇ ਨੂੰ ਤੁਸੀਂ?
ਅਸੀਂ ਬਹੁਤ ਵਧੀਆ ਆਈ ਵੀਰ ਜੀ, ਜੋ ਇਹਨਾਂ ਦਾ ਹੌਸਲਾ। ਸਾਡੀ ਤਾਂ ਇਹਨਾਂ ਨੂੰ ਹੋਰ ਲੋਕਾਂ ਨੂੰ ਜਾਣੀ ਇਹੀ ਅਪੀਲ ਆ ਵੀ ਜਦ ਇਹ ਵੀਰ ਸਾਡਾ ਆ ਸਕਦਾ ਇੰਨੀ ਦਿੱਕਤ ਦੇ ਬਾਵਜੂਦ, ਅਸੀਂ ਕਿਉਂ ਨੌਜਵਾਨ ਕਿਉਂ ਨਹੀਂ ਉਰੇ ਪਹੁੰਚ ਰਹੇ?
ਬਿਲਕੁਲ
ਸਭ ਦਾ ਹੱਕ ਆ, ਇਹ ਨਸਲਾਂ ਤੇ ਫਸਲਾਂ ਦੀ ਲੜਾਈ ਆ ਆਪਣੀ, ਸਭ ਨੂੰ ਇੱਕ ਦੂਜੇ ਦੇ ਨਾਲ ਖੜਨਾ ਚਾਹੀਦਾ, ਇਹ ਬਹੁਤ ਜ਼ਰੂਰੀ ਆ।
ਬਿਲਕੁਲ।
ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਰੇ।
ਨੌਜਵਾਨ ਨੂੰ ਖਾਸ ਤੌਰ ਤੇ ਅਪੀਲ ਕਰਦੇ ਹੋ, ਚੰਡੀਗੜ੍ਹ ਗੇੜੀਆਂ ਲਾਉਂਦੇ ਨੇ, ਇੱਥੇ ਆ ਕੇ ਗੇੜੇ ਲਾਓ ਜਿਵੇਂ ਬਾਪੂ ਬਜ਼ੁਰਗ ਲਗਾ ਰਹੇ ਨੇ, ਮੋਰਚੇ ਦੀ ਜਿੱਤ ਦੀ ਖੁਸ਼ੀ 'ਚ।
ਬਿਲਕੁਲ ਬਿਲਕੁਲ ਸਹੀ ਗੱਲ ਆ ਵੀਰ ਜੀ, ਇਹੀ ਚੀਜ਼ ਆ ਜੀ ਵੀ ਆਓ ਤੁਸੀਂ ਤੇ ਬਾਕੀ ਦੇਖਦੇ ਆ ਲੋਕੀ ਚਾਹੁੰਦੇ ਨੇ ਵੀ ਕੀ ਗੱਲਬਾਤ ਆ, ਹਨਾ। ਹਾਂਜੀ, ਸਾਡੀ ਤਾਂ
ਠੀਕ ਹੈ, ਕਿਸ ਤਰ੍ਹਾਂ ਦੇਖਦੇ ਹੋ ਹੁਣ ਮੋਰਚੇ ਦੀ ਸਥਿਤੀ ਨੂੰ, ਕਿਸ ਤਰ੍ਹਾਂ ਦੇਖਦੇ ਹੋ, ਲੱਗਦਾ ਜਿੱਤ ਵੱਲ ਵੱਧ ਰਿਹਾ ਮੋਰਚਾ?
ਹਾਂਜੀ ਹਾਂ, ਮੋਰਚਾ ਜਿੱਤ ਵੱਲ ਵਧ ਰਿਹਾ ਜੀ, ਬਹੁਤ ਖੁਸ਼ੀ ਦੀ ਗੱਲ ਆ। ਸਾਡਾ ਬੁੱਢਾ ਸ਼ੇਰ ਜਿਵੇਂ ਕਹਿ ਦਿੰਦੇ ਆ ਜੀ ਵੀ ਹਾਂ, ਇਹਨਾਂ ਦੀ ਜਾਨ ਬਚਣੀ ਚਾਹੀਦੀ ਆ, ਦਿਨ ਰਾਤ ਇਹੀ ਅਰਦਾਸ ਆ।
ਜੀ ਜੀ ਜੀ। ਸੋ ਜਿਹੜੀ ਮੀਟਿੰਗ ਦਾ ਸੱਦਾ ਹੈ, ਲੱਗਦਾ ਹੈ ਪੋਜ਼ਿਟਿਵ ਜਾਊਗੀ ਮੀਟਿੰਗ, ਕਿਸਾਨਾਂ ਦੇ ਹੱਕ ਵਿੱਚ ਭੁਗਤੂਗੀ?
ਹਾਂਜੀ ਹਾਂਜੀ, ਮੈਂ ਗੱਲਬਾਤ ਹੋਈ ਆ ਜੀ, ਲੱਗਦਾ ਪੋਜ਼ੀਟਿਵ ਆ ਵੀ 14 ਫਰਵਰੀ ਨੂੰ
ਜੀ ਜੀ ਜੀ
ਚਾਹੀਦਾ ਵੀ ਹੈ ਜੀ
ਵਧੀਆ ਸੰਦੇਸ਼ ਆ ਜਾਵੇ ਕੋਈ ਸੁਣਨ ਲਈ ਕਿਸਾਨਾਂ ਦੇ। ਹਾਂਜੀ, ਬਹੁਤ ਟਾਈਮ ਹੋ ਗਿਆ ਜੀ ਬੈਠਿਆਂ ਨੂੰ।
ਇਹ ਕਿਹੜਾ ਉਹ ਗੈਰ ਜ਼ਰੂਰੀ ਨੇ ਜੀ, ਹੱਕੀ ਮੰਗਾਂ ਨੇ ਜੀ, ਜ਼ਰੂਰ ਦੇਣੀਆਂ ਚਾਹੀਦੀਆਂ ਨੇ ਜੀ ਗੌਰਮੈਂਟ ਨੂੰ
ਹਾਂਜੀ।
ਜੀ ਜੀ।
ਇਹ।
ਬਾਪੂ ਜੀ, ਇੱਕ ਵਾਰੀ ਤੁਹਾਡਾ ਇੱਕ ਵਾਰੀ ਗੇੜਾ ਹੋਰ ਕੱਢੋਗੇ ਸਾਈਕਲ ਦਾ ਤੁਹਾਨੂੰ?
ਹਾਂਜੀ, ਨਾ ਜਿਹੜਾ ਫਿਰ ਕਹਾਂ ਜਾਣਾ ਹੀ ਆ, ਇੰਨੀ ਗੱਲ।
ਅੱਛਾ, ਅੱਗੇ ਜਾਓਗੇ, ਸਟੇਜ ਵੱਲ ਜਾਓਗੇ?
ਜਾਵਾਂਗੇ ਸਟੇਜ ਤੇ, ਇੱਕ ਨਹੀਂ ਜਾਵਾਂਗੇ ਜੀ।
ਠੀਕ ਹੈ, ਠੀਕ ਹੈ।
ਜਾਵਾਂਗੇ, ਜਾਵਾਂਗੇ, ਕੋਈ ਚੱਕਰ ਨਹੀਂ।
ਬਿਲਕੁਲ ਜੀ, ਸੋ ਦੇਖ ਸਕਦੇ ਹੋ ਬਜ਼ੁਰਗ ਕਿਸਾਨ ਦੇ ਜਜ਼ਬੇ ਨੂੰ ਸਲਾਮ ਹੈ। ਦੇਖੋ, ਹੈਂਡੀਕੈਪ ਨੇ, ਸਰੀਰਕ ਤੌਰ ਤੇ ਜਿਹੜੀ ਇਹਨਾਂ ਦੀ ਬਣਤਰ ਹੈ ਬਚਪਨ ਤੋਂ ਹੀ ਇੱਦਾਂ ਹੈ, ਸੋ ਉਸ ਦੇ ਬਾਵਜੂਦ ਇਹ ਮੋਰਚੇ ਵਿੱਚ ਆਏ ਨੇ। ਜਿਵੇਂ ਜਿਵੇਂ ਹੁਣ ਮੋਰਚਾ ਜਿੱਤ ਵੱਲ ਵੱਧ ਰਿਹਾ ਹੈ, ਉੱਥੇ ਹੀ ਇਹਨਾਂ ਬਜ਼ੁਰਗਾਂ ਵਿੱਚ ਜੋਸ਼ ਦੀ ਲਹਿਰ ਜਿਹੜੀ ਹੈਗੀ ਹੈ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ। ਕੈਮਰਾ ਸਹਿਯੋਗੀ ਸੁਖਵਿੰਦਰ ਸਿੰਘ ਦੇ ਨਾਲ ਮੈਂ ਰਾਜੂ ਸ਼ਰਮਾ, daily post punjabi.